ਦੇ ਪੁਨਰਵਾਸ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਜਿਹੜੀ ਅਸੀਂ ਗੱਲ ਕਰਨੀ ਚਾਹੁੰਦੇ ਹਾਂ, ਬਾਜਵਾ ਸਾਹਿਬ ਬੈਠ ਜਾਓ ਹੁਣ।
ਉਹ ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਬਾਜਵਾ ਸਾਹਿਬ ਬੈਠ ਜਾਓ, ਤੁਹਾਡੀ ਜ਼ਮੀਨ ਦਾ ਲੱਗ ਗਿਆ ਪਤਾ।
ਗੁਰਪ੍ਰੀਤ ਜੀ, ਚੇਅਰ ਨੂੰ ਐਡਰੈਸ ਕਰੋ, ਤੁਸੀਂ ਆਪਣੀ ਗੱਲ ਜਾਰੀ ਰੱਖੋ।
ਸੋ ਮੈਂ ਕਹਿਣਾ ਚਾਹਣਾਗਾ ਸਪੀਕਰ ਸਾਹਿਬ,
ਸਿਰਫ ਤੁਹਾਡੀ ਗੱਲ ਰਿਕਾਰਡ ਤੇ ਜਾ ਰਹੀ ਹੈ।
ਸਪੀਕਰ ਸਾਹਿਬ, ਮੈਂ ਕਹਿਣਾ ਚਾਹਣਾਗਾ ਕਿ ਜਿਹੜਾ
ਬੈਠੋ ਤੁਸੀਂ। ਚਲੋ ਜੀ ਗੁਰਪ੍ਰੀਤ ਜੀ, ਤੁਸੀਂ ਆਪਣੀ ਗੱਲ ਬੋਲੋ।
ਪੰਜਾਬ ਦੇ ਪੁਨਰਵਾਸ ਦੇ ਉੱਤੇ ਜੋ ਹੈਗਾਗਾ, ਜਿਹੜੇ ਆਪਾਂ ਸਭ ਤੋਂ ਅੱਜ ਗੱਲ ਕਰਨੀ ਚਾਹੁੰਦੇ ਆਂਗੇ।
ਬੈਠੋ ਜੀ, ਬੈਠੋ। ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖੋ। ਬਾਜਵਾ ਸਾਹਿਬ ਬੈਠੋ, ਬੈਠੋ। ਚੀਮਾ ਜੀ ਬੈਠੋ, ਚੀਮਾ ਜੀ ਬੈਠੋ, ਚੀਮਾ ਜੀ ਬੈਠੋ, ਮੰਤਰੀ ਜੀ ਬੈਠੋ, ਬਾਜਵਾ ਸਾਹਿਬ ਬੈਠੋ, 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 ਬੈਠੋ। ਚੀਮਾ ਜੀ ਬੈਠੋ, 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 ਬੈਠੋ। ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਾਂ ਸੈਸ਼ਨ ਦੀ ਕਾਰਵਾਈ ਚੱਲਣ ਦੀਏ। ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਦੇਖ ਰਹੇ ਆ। We should talk sense. ਇੱਥੇ ਸੈਂਸੀਬਲ ਗੱਲ ਹੋਣੀ ਚਾਹੀਦੀ ਹੈ। ਇੱਥੇ ਗੱਲ ਉਹ ਹੋਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਮੁਸਤਕਬਲ ਸੁਰੱਖਿਅਤ ਹੋਵੇ, ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਰੱਖਿਅਤ ਹੋਵੇ, ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ। ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ। ਕਰਨ ਦਾ ਫਾਇਦਾ ਨਹੀਂ, ਬੈਠੋ ਜੀ। Mind it.
Hello,
You cannot cast aspersions on the chair, right? Please sit down. Sit down. Yeah.
ਬਹੁਤ।
Yeah, this I know how to run the house. ਤਾਂ ਹੋਵੇ, ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਮੈਨੂੰ ਇਸ
ਬੈਠੋ ਜੀ। ਇੱਕ ਮਿੰਟ ਮੰਤਰੀ ਜੀ, ਤੁਸੀਂ ਗੁਰਪ੍ਰੀਤ ਨੂੰ ਕਰ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਕਰ ਲਿਓ ਕਿ ਹੁਣੇ ਕਰਨਾ ਚਾਹੁੰਦੇ ਹੋ ਤੁਸੀਂ?
ਪੰਜਾਬ ਦਾ ਪੁਨਰਵਾਸ ਸਰਕਾਰ ਬੋਲ।
ਚੱਲ ਮੰਤਰੀ ਜੀ ਨੂੰ ਬੋਲ ਲੈਣ ਦਿਓ ਗੁਰਪ੍ਰੀਤ।
ਮੈਂ 2 ਮਿੰਟ ਵਿੱਚ ਬਸ ਸਰ।
ਹਾਂ ਚਲੋ, ਗੁਰਪ੍ਰੀਤ ਬਣਾਵਾਲੀ ਜੀ,
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਪੰਜਾਬ ਦੇ ਪੁਨਰਵਾਸ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਬੈਠੋ।
ਜਿਹੜੀ ਅਸੀਂ ਗੱਲ ਕਰਨੀ ਚਾਹੁੰਦੇ ਹਾਂ, ਬਾਜਵਾ ਸਾਹਿਬ ਬੈਠ ਜਾਓ ਹੁਣ, ਬਾਜਵਾ ਸਾਹਿਬ ਬੈਠ ਜਾਓ, ਤੁਹਾਡੀ ਜ਼ਮੀਨ ਦਾ ਲੱਗ ਗਿਆ ਪਤਾ।
ਉਹ ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ। ਗੁਰਪ੍ਰੀਤ ਜੀ, ਚੇਅਰ ਨੂੰ ਐਡਰੈਸ ਕਰੋ, ਤੁਸੀਂ ਆਪਣੀ ਗੱਲ ਜਾਰੀ ਰੱਖੋ,
ਸੋ ਮੈਂ ਕਹਿਣਾ ਚਾਹਣਾਗਾ ਸਪੀਕਰ ਸਾਹਿਬ,
ਸਿਰਫ ਤੁਹਾਡੀ ਗੱਲ ਰਿਕਾਰਡ ਤੇ ਜਾ ਰਹੀ ਹੈ।
ਸਪੀਕਰ ਸਾਹਿਬ, ਮੈਂ ਕਹਿਣਾ ਚਾਹਣਾਗਾ ਕਿ ਜਿਹੜਾ
ਬੈਠੋ ਤੁਸੀਂ। ਚਲੋ ਜੀ ਗੁਰਪ੍ਰੀਤ ਜੀ, ਤੁਸੀਂ ਆਪਣੀ ਗੱਲ ਬੋਲੋ।
ਪੰਜਾਬ ਦੇ ਪੁਨਰਵਾਸ ਦੇ ਉੱਤੇ ਜੋ ਹੈਗਾਗਾ, ਜਿਹੜੇ ਆਪਾਂ ਸਭ ਤੋਂ ਅੱਜ ਗੱਲ ਕਰਨੀ ਚਾਹੁੰਦੇ ਆਂਗੇ।
ਬੈਠੋ ਜੀ, ਬੈਠੋ। ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖੋ। ਬਾਜਵਾ ਸਾਹਿਬ ਬੈਠੋ, ਬੈਠੋ। ਚੀਮਾ ਜੀ ਬੈਠੋ, ਚੀਮਾ ਜੀ ਬੈਠੋ, ਚੀਮਾ ਜੀ ਬੈਠੋ, ਮੰਤਰੀ ਜੀ ਬੈਠੋ, ਬਾਜਵਾ ਸਾਹਿਬ ਬੈਠੋ, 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 ਬੈਠੋ। ਚੀਮਾ ਜੀ ਬੈਠੋ, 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 ਬੈਠੋ। ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਾਂ ਸੈਸ਼ਨ ਦੀ ਕਾਰਵਾਈ ਚੱਲਣ ਦੀਏ। ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਦੇਖ ਰਹੇ ਆ। We should talk sense. ਇੱਥੇ ਸੈਂਸੀਬਲ ਗੱਲ ਹੋਣੀ ਚਾਹੀਦੀ ਹੈ। ਇੱਥੇ ਗੱਲ ਉਹ ਹੋਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਮੁਸਤਕਬਲ ਸੁਰੱਖਿਅਤ ਹੋਵੇ, ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਰੱਖਿਅਤ ਹੋਵੇ, ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ। ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼ ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।
ਕਰਨ ਦਾ ਫਾਇਦਾ ਨਹੀਂ। ਬੈਠੋ ਜੀ। Mind it.
Hello.
You cannot cast aspersions on the chair, right? Please sit down. Sit down. Yeah.
ਬਹੁਤ
Yeah, this I know how to run the house. ਤਾਂ ਹੋਵੇ, ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਮੈਨੂੰ ਇਸ
ਬੈਠੋ ਜੀ। ਇੱਕ ਮਿੰਟ।
ਪੰਜਾਬ ਦਾ ਪੁਨਰਵਾਸ ਸਰਕਾਰ
ਮੰਤਰੀ ਜੀ, ਤੁਸੀਂ ਗੁਰਪ੍ਰੀਤ ਨੂੰ ਕਰ ਲੈਣ, ਉਸ ਤੋਂ ਬਾਅਦ ਤੁਸੀਂ ਕਰ ਲਿਓ ਕਿ ਹੁਣੇ ਕਰਨਾ ਚਾਹੁੰਦੇ ਹੋ ਤੁਸੀਂ?
ਬੋਲ।
ਚੱਲ ਮੰਤਰੀ ਜੀ ਨੂੰ ਬੋਲ ਲੈਣ ਦਿਓ ਗੁਰਪ੍ਰੀਤ।
ਮੈਂ 2 ਮਿੰਟ ਵਿੱਚ ਬਸ ਸਰ।
ਹਾਂ, ਚਲੋ, ਗੁਰਪ੍ਰੀਤ ਬਣਾਵਾਲੀ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਪੰਜਾਬ ਦੇ ਪੁਨਰਵਾਸ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਬੈਠੋ।
ਜਿਹੜੀ ਅਸੀਂ ਗੱਲ ਕਰਨੀ ਚਾਹੁੰਦੇ ਹਾਂ, ਬਾਜਵਾ ਸਾਹਿਬ ਬੈਠ ਜਾਓ ਹੁਣ।
ਉਹ ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਬਾਜਵਾ ਸਾਹਿਬ ਬੈਠ ਜਾਓ, ਤੁਹਾਡੀ ਜ਼ਮੀਨ ਦਾ ਲੱਗ ਗਿਆ ਪਤਾ।
ਗੁਰਪ੍ਰੀਤ ਜੀ, ਚੇਅਰ ਨੂੰ ਐਡਰੈਸ ਕਰੋ, ਤੁਸੀਂ ਆਪਣੀ ਗੱਲ ਜਾਰੀ ਰੱਖੋ।
ਉਹ ਮੈਂ ਕਹਿਣਾ ਚਾਹਣਾਗਾ ਸਪੀਕਰ ਸਾਹਿਬ,
ਸਿਰਫ ਤੁਹਾਡੀ ਗੱਲ ਰਿਕਾਰਡ ਤੇ ਜਾ ਰਹੀ ਹੈ।
ਸਪੀਕਰ ਸਾਹਿਬ, ਮੈਂ ਕਹਿਣਾ ਚਾਹਣਾਗਾ ਕਿ ਜਿਹੜਾ
ਬੈਠੋ ਜੀ। ਚਲੋ ਜੀ ਗੁਰਪ੍ਰੀਤ ਜੀ, ਤੁਸੀਂ ਆਪਣੀ ਗੱਲ ਬੋਲੋ।
ਪੰਜਾਬ ਦੇ ਪੁਨਰਵਾਸ ਦੇ ਉੱਤੇ ਜੋ ਹੈਗਾਗਾ ਜਿਹੜੇ ਆਪਾਂ ਸਭ ਤੋਂ ਅੱਜ ਗੱਲ ਕਰਨੀ ਚਾਹੁੰਦੇ ਆਂਗੇ।
ਬੈਠੋ ਜੀ, ਬੈਠੋ। ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖੋ। ਬਾਜਵਾ ਸਾਹਿਬ ਬੈਠੋ, ਬੈਠੋ। ਚੀਮਾ ਜੀ ਬੈਠੋ, ਚੀਮਾ ਜੀ ਬੈਠੋ, ਚੀਮਾ ਜੀ ਬੈਠੋ, ਮੰਤਰੀ ਜੀ ਬੈਠੋ, ਬਾਜਵਾ ਸਾਹਿਬ ਬੈਠੋ,
ਬਿਠਾਓ ਇੱਧਰ।
ਬੈਠੋ, ਬੈਠੋ, ਬੈਠੋ। ਚੀਮਾ ਜੀ ਬੈਠੋ, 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 ਬੈਠੋ। ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਾਂ ਸੈਸ਼ਨ ਦੀ ਕਾਰਵਾਈ ਚੱਲਣ ਦੀਏ। ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਦੇਖ ਰਹੇ ਆ। We should Talk sense. ਇੱਥੇ ਸੈਂਸੀਬਲ ਗੱਲ ਹੋਣੀ ਚਾਹੀਦੀ ਹੈ। ਇੱਥੇ ਗੱਲ ਉਹ ਹੋਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਮੁਸਤਕਬਲ ਸੁਰੱਖਿਅਤ ਹੋਵੇ, ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਰੱਖਿਅਤ ਹੋਵੇ, ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ। ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ। ਕਰਨ ਦਾ ਫਾਇਦਾ ਨਹੀਂ, ਬੈਠੋ ਜੀ। Mind it.
Hello.
You cannot cast aspersions on the chair, right? Please sit down. Sit down. Yeah.
ਬਹੁਤ
Yeah, this I know how to run the house. ਤਾਂ ਹੋਵੇ, ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਮੈਨੂੰ ਇਸ
ਬੈਠੋ ਜੀ। ਇੱਕ ਮਿੰਟ।
ਪੰਜਾਬ ਦਾ ਪੁਨਰਵਾਸ ਸਰਕਾਰ
ਮੰਤਰੀ ਜੀ, ਤੁਸੀਂ ਗੁਰਪ੍ਰੀਤ ਨੂੰ ਕਰ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਕਰ ਲਿਓ ਕਿ ਹੁਣੇ ਕਰਨਾ ਚਾਹੁੰਦੇ ਹੋ ਤੁਸੀਂ?
ਬੋਲ।
ਚਲ ਮੰਤਰੀ ਜੀ ਨੂੰ ਬੋਲ ਲੈਣ ਦਿਓ ਗੁਰਪ੍ਰੀਤ।
ਮੈਂ 2 ਮਿੰਟ ਬਸ ਸਰ।
ਹਾਂ, ਚਲੋ ਗੁਰਪ੍ਰੀਤ ਬਣਾਵਾਲੀ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਪੰਜਾਬ ਦੇ ਪੁਨਰਵਾਸ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਬੈਠੋ।
ਜਿਹੜੀ ਅਸੀਂ ਗੱਲ ਕਰਨੀ ਚਾਹੁੰਦੇ ਹਾਂ, ਬਾਜਵਾ ਸਾਹਿਬ ਬੈਠ ਜਾਓ ਹੁਣ।
ਉਹ ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਬਾਜਵਾ ਸਾਹਿਬ ਬੈਠ ਜਾਓ, ਤੁਹਾਡੀ ਜ਼ਮੀਨ ਦਾ ਲੱਗ ਗਿਆ ਪਤਾ।
ਗੁਰਪ੍ਰੀਤ ਜੀ, ਚੇਅਰ ਨੂੰ ਐਡਰੈਸ ਕਰੋ, ਤੁਸੀਂ ਆਪਣੀ ਗੱਲ ਜਾਰੀ ਰੱਖੋ।
ਸੋ ਮੈਂ ਕਹਿਣਾ ਚਾਹਣਾਗਾ ਸਪੀਕਰ ਸਾਹਿਬ,
ਸਿਰਫ ਤੁਹਾਡੀ ਗੱਲ ਰਿਕਾਰਡ ਤੇ ਜਾ ਰਹੀ ਹੈ।
ਸਪੀਕਰ ਸਾਹਿਬ, ਮੈਂ ਕਹਿਣਾ ਚਾਹਣਾਗਾ ਕਿ ਜਿਹੜਾ
ਬੈਠੋ ਤੁਸੀਂ। ਚਲੋ ਜੀ ਗੁਰਪ੍ਰੀਤ ਜੀ, ਤੁਸੀਂ ਆਪਣੀ ਗੱਲ ਬੋਲੋ।
ਪੰਜਾਬ ਦੇ ਪੁਨਰਵਾਸ ਦੇ ਉੱਤੇ ਜੋ ਹੈਗਾਗਾ ਜਿਹੜੇ ਆਪਾਂ ਸਭ ਤੋਂ ਅੱਜ ਗੱਲ ਕਰਨੀ ਚਾਹੁੰਦੇ ਆਂਗੇ।
ਬੈਠੋ ਜੀ, ਬੈਠੋ। ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖੋ। ਬਾਜਵਾ ਸਾਹਿਬ ਬੈਠੋ, ਬੈਠੋ। ਚੀਮਾ ਜੀ ਬੈਠੋ।
ਚੀਮਾ ਜੀ ਬੈਠੋ, ਚੀਮਾ ਜੀ ਬੈਠੋ, ਮੰਤਰੀ ਜੀ ਬੈਠੋ, ਬਾਜਵਾ ਸਾਹਿਬ ਬੈਠੋ, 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 ਚੀਮਾ ਜੀ ਬੈਠੋ, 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 ਬੈਠੋ। ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਾਂ ਸੈਸ਼ਨ ਦੀ ਕਾਰਵਾਈ ਚੱਲਣ ਦੀਏ। ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਦੇਖ ਰਹੇ ਆ। We should talk sense. ਇੱਥੇ ਸੈਂਸੀਬਲ ਗੱਲ ਹੋਣੀ ਚਾਹੀਦੀ ਹੈ। ਇੱਥੇ ਗੱਲ ਉਹ ਹੋਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਮੁਸਤਕਬਲ ਸੁਰੱਖਿਅਤ ਹੋਵੇ, ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਰੱਖਿਅਤ ਹੋਵੇ, ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ। ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ। ਕਰਨ ਦਾ ਫਾਇਦਾ ਨਹੀਂ, ਬੈਠੋ ਜੀ। Mind it.
Hello.
You cannot cast aspersions on the chair, right? Please sit down. Sit down. Yeah.
ਬਹੁਤ
Yeah, this I know how to run the house. ਤਾਂ ਹੋਵੇ, ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਮੈਨੂੰ ਇਸ
ਬੈਠੋ ਜੀ। ਇੱਕ ਮਿੰਟ।
ਪੰਜਾਬ ਦਾ ਪੁਨਰਵਾਸ ਸਰਕਾਰ
ਮੰਤਰੀ ਜੀ, ਤੁਸੀਂ ਗੁਰਪ੍ਰੀਤ ਨੂੰ ਕਰ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਕਰ ਲਿਓ ਕਿ ਹੁਣੇ ਕਰਨਾ ਚਾਹੁੰਦੇ ਹੋ ਤੁਸੀਂ?
ਬੋਲ।
ਚਲ ਮੰਤਰੀ ਜੀ ਨੂੰ ਬੋਲ ਲੈਣ ਦਿਓ ਗੁਰਪ੍ਰੀਤ।
ਮੈਂ 2 ਮਿੰਟ ਵਿੱਚ ਬਸ ਸਰ।
ਹਾਂ ਚਲੋ, ਗੁਰਪ੍ਰੀਤ ਬਣਾਵਾਲੀ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਪੰਜਾਬ ਦੇ ਪੁਨਰਵਾਸ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਬੈਠੋ।
ਜਿਹੜੀ ਅਸੀਂ ਗੱਲ ਕਰਨੀ ਚਾਹੁੰਦੇ ਹਾਂ, ਬਾਜਵਾ ਸਾਹਿਬ ਬੈਠ ਜਾਓ ਹੁਣ।
ਉਹ ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਬਾਜਵਾ ਸਾਹਿਬ ਬੈਠ ਜਾਓ, ਤੁਹਾਡੀ ਜ਼ਮੀਨ ਦਾ ਲੱਗ ਗਿਆ ਪਤਾ।
ਗੁਰਪ੍ਰੀਤ ਜੀ, ਚੇਅਰ ਨੂੰ ਐਡਰੈਸ ਕਰੋ, ਤੁਸੀਂ ਆਪਣੀ ਗੱਲ ਜਾਰੀ ਰੱਖੋ।
ਉਹ ਮੈਂ ਕਹਿਣਾ ਚਾਹਣਾਗਾ ਸਪੀਕਰ ਸਾਹਿਬ,
ਸਿਰਫ ਤੁਹਾਡੀ ਗੱਲ ਰਿਕਾਰਡ ਤੇ ਜਾ ਰਹੀ ਹੈ।
ਸਪੀਕਰ ਸਾਹਿਬ, ਮੈਂ ਕਹਿਣਾ ਚਾਹਣਾਗਾ ਕਿ ਜਿਹੜਾ
ਬੈਠੋ ਤੁਸੀਂ। ਚਲੋ ਜੀ ਗੁਰਪ੍ਰੀਤ ਜੀ, ਤੁਸੀਂ ਆਪਣੀ ਗੱਲ ਬੋਲੋ।
ਪੰਜਾਬ ਦੇ ਪੁਨਰਵਾਸ ਦੇ ਉੱਤੇ ਜੋ ਹੈਗਾਗਾ ਜਿਹੜੇ ਆਪਾਂ ਸਭ ਤੋਂ ਅੱਜ ਗੱਲ ਕਰਨੀ ਚਾਹੁੰਦੇ ਆਂਗੇ।
ਬੈਠੋ ਜੀ, ਬੈਠੋ। ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖੋ। ਬਾਜਵਾ ਸਾਹਿਬ ਬੈਠੋ, ਬੈਠੋ। ਚੀਮਾ ਜੀ ਬੈਠੋ, ਚੀਮਾ ਜੀ ਬੈਠੋ, ਚੀਮਾ ਜੀ ਬੈਠੋ, ਮੰਤਰੀ ਜੀ ਬੈਠੋ, ਬਾਜਵਾ ਸਾਹਿਬ ਬੈਠੋ, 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 ਬੈਠੋ। ਚੀਮਾ ਜੀ ਬੈਠੋ, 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 ਬੈਠੋ। ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਾਂ ਸੈਸ਼ਨ ਦੀ ਕਾਰਵਾਈ ਚੱਲਣ ਦੀਏ। ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਦੇਖ ਰਹੇ ਆ। We should talk sense. ਇੱਥੇ ਸੈਂਸੀਬਲ ਗੱਲ ਹੋਣੀ ਚਾਹੀਦੀ ਹੈ। ਇੱਥੇ ਗੱਲ ਉਹ ਹੋਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਮੁਸਤਕਬਲ ਸੁਰੱਖਿਅਤ ਹੋਵੇ, ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਰੱਖਿਅਤ ਹੋਵੇ, ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ। ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ। ਕਰਨ ਦਾ ਫਾਇਦਾ ਨਹੀਂ, ਬੈਠੋ ਜੀ। Mind it.
Hello,
You cannot cast aspersions on the chair, right? Please sit down. Sit down. Yeah.
ਬਹੁਤ।
Yeah, this I know how to run the house. ਤਾਂ ਹੋਵੇ, ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਮੈਨੂੰ ਇਸ
ਬੈਠੋ ਜੀ। ਇੱਕ ਮਿੰਟ।
ਪੰਜਾਬ ਦਾ ਪੁਨਰਵਾਸ ਸਰਕਾਰ
ਮੰਤਰੀ ਜੀ, ਤੁਸੀਂ ਗੁਰਪ੍ਰੀਤ ਨੂੰ ਕਰ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਕਰ ਲਿਓ ਕਿ ਹੁਣੇ ਕਰਨਾ ਚਾਹੁੰਦੇ ਹੋ ਤੁਸੀਂ?
ਬੋਲ।
ਚੱਲ ਮੰਤਰੀ ਜੀ ਨੂੰ ਬੋਲ ਲੈਣ ਦਿਓ ਗੁਰਪ੍ਰੀਤ।
ਮੈਂ 2 ਮਿੰਟ ਵਿੱਚ ਬਸ ਸਰ।
ਹਾਂ, ਚਲੋ ਗੁਰਪ੍ਰੀਤ ਬਣਾਵਾਲੀ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਪੰਜਾਬ ਦੇ ਪੁਨਰਵਾਸ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਬੈਠੋ।
ਜਿਹੜੀ ਅਸੀਂ ਗੱਲ ਕਰਨੀ ਚਾਹੁੰਦੇ ਹਾਂ, ਬਾਜਵਾ ਸਾਹਿਬ ਬੈਠ ਜਾਓ ਹੁਣ।
ਉਹ ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਬਾਜਵਾ ਸਾਹਿਬ ਬੈਠ ਜਾਓ, ਤੁਹਾਡੀ ਜ਼ਮੀਨ ਦਾ ਲੱਗ ਗਿਆ ਪਤਾ।
ਗੁਰਪ੍ਰੀਤ ਜੀ, ਚੇਅਰ ਨੂੰ ਐਡਰੈਸ ਕਰੋ, ਤੁਸੀਂ ਆਪਣੀ ਗੱਲ ਜਾਰੀ ਰੱਖੋ।
ਸੋ ਮੈਂ ਕਹਿਣਾ ਚਾਹਣਾਗਾ ਸਪੀਕਰ ਸਾਹਿਬ, ਸਪੀਕਰ ਸਾਹਿਬ, ਮੈਂ ਕਹਿਣਾ ਚਾਹਣਾਗਾ ਕਿ ਜਿਹੜਾ
ਸਿਰਫ ਤੁਹਾਡੀ ਗੱਲ ਰਿਕਾਰਡ ਤੇ ਜਾ ਰਹੀ ਹੈ। ਬੈਠੋ ਤੁਸੀਂ। ਚਲੋ ਜੀ ਗੁਰਪ੍ਰੀਤ ਜੀ, ਤੁਸੀਂ ਆਪਣੀ ਗੱਲ ਬੋਲੋ।
ਪੰਜਾਬ ਦੇ ਪੁਨਰਵਾਸ ਦੇ ਉੱਤੇ ਜੋ ਹੈਗਾਗਾ, ਜਿਹੜੇ ਆਪਾਂ ਸਭ ਤੋਂ ਅੱਜ ਗੱਲ ਕਰਨੀ ਚਾਹੁੰਦੇ ਆਂਗੇ।
ਬੈਠੋ ਜੀ, ਬੈਠੋ। ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖੋ। ਬਾਜਵਾ ਸਾਹਿਬ ਬੈਠੋ, ਬੈਠੋ। ਚੀਮਾ ਜੀ ਬੈਠੋ, ਚੀਮਾ ਜੀ ਬੈਠੋ, ਚੀਮਾ ਜੀ ਬੈਠੋ, ਮੰਤਰੀ ਜੀ ਬੈਠੋ, ਬਾਜਵਾ ਸਾਹਿਬ ਬੈਠੋ,
ਬਿਠਾਓ ਇੱਧਰ।
ਬੈਠੋ, ਬੈਠੋ, ਬੈਠੋ। ਚੀਮਾ ਜੀ ਬੈਠੋ, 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 ਬੈਠੋ। ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਾਂ ਸੈਸ਼ਨ ਦੀ ਕਾਰਵਾਈ ਚੱਲਣ ਦੀਏ। ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਦੇਖ ਰਹੇ ਆ। We should talk sense. ਇੱਥੇ ਸੈਂਸੀਬਲ ਗੱਲ ਹੋਣੀ ਚਾਹੀਦੀ ਹੈ। ਇੱਥੇ ਗੱਲ ਉਹ ਹੋਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਮੁਸਤਕਬਲ ਸੁਰੱਖਿਅਤ ਹੋਵੇ, ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਰੱਖਿਅਤ ਹੋਵੇ, ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ। ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।